ਪਾਣੀ ਉਤਰਨ ਤੋਂ ਬਾਅਦ ਪਹੁੰਚੇ ਹਾਂ ਘੋਨੇ ਵਾਲੇ ਦੀ ਉਸ ਕੋਠੀ ਤੇ, ਜਿਸ ਦੀ ਕਿ ਪੂਰੇ ਪੰਜਾਬ ਕੀ ਪੂਰੇ ਦੇਸ਼ ਵਿੱਚ ਜੋ ਹੜ੍ਹ ਨਾਲ ਇਸ ਕੋਠੀ ਦਾ ਨੁਕਸਾਨ ਹੋਇਆ, ਉਸ ਦੀ ਚਰਚਾ ਹੋਈ ਅਤੇ ਹਰ ਇੱਕ ਜਿਹੜਾ ਪੰਜਾਬ ਚੋਂ ਘੋਨੇਵਾਲ ਪਹੁੰਚਿਆ, ਇਹ ਸਭ ਤੋਂ ਪਹਿਲਾਂ ਉਹ ਇਸ ਕੋਠੀ ਤੇ ਆਣ ਕੇ ਦੇਖਦਾ ਸੀ ਕਿ ਉਹ ਕਿਹੜੀ ਕੋਠੀ ਆ ਜਿਸ ਦੀ ਕਿ ਸਾਰੇ ਪਾਸੇ ਚਰਚਾ ਆ, ਬਰਬਾਦੀ ਦੀ ਚਰਚਾ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਕੋਠੀ ਦੀਆਂ। ਚੁਫੇਰੇ ਹੀ ਇਸ ਕੋਠੀ ਨੂੰ ਪਾਣੀ ਨੇ ਆਪਣੀ ਲਪੇਟ 'ਚ ਲੈ ਲਿਆ। ਜਦ ਧੁੱਸੀ ਦਾ ਬੰਨ੍ਹ ਟੁੱਟਦਾ ਹੈ ਤੇ ਸਭ ਤੋਂ ਪਹਿਲਾਂ ਪਾਣੀ ਦੀ ਲਪੇਟ 'ਚ ਇਹ ਕੋਠੀ ਆਉਂਦੀ ਹੈ, ਜਿਸ ਦੀ ਬਾਅਦ ਵਿੱਚ ਸਾਰੇ ਹੀ ਚਰਚਾ ਹੋਈ। ਸਭ ਤੋਂ ਪਹਿਲਾਂ ਵੀ ਅਸੀਂ ਗਰਾਊਂਡ ਲੈਵਲ ਤੇ ਸਭ ਤੋਂ ਪਹਿਲਾਂ ਇੱਥੇ ਪਹੁੰਚੇ ਸੀ। ਅਸੀਂ ਦੂਰ ਖਲੋ ਕੇ ਧੁੱਸੀ ਤੇ ਇਸ ਕੋਠੀ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ। ਉਦੋਂ ਇਹ ਚਾਰ ਚੁਫੇਰੇ ਇਸ ਕੋਠੀ ਦੇ ਪਾਣੀ ਹੀ ਪਾਣੀ ਸੀ, ਪਰ ਜਦੋਂ ਅਸੀਂ ਤੁਹਾਨੂੰ ਇਹ ਗਰਾਊਂਡ ਲੈਵਲ ਤੋਂ ਇਸ ਕੋਠੀ ਦੀਆਂ ਤਸਵੀਰਾਂ ਦਿਖਾਈਆਂ ਸੀ ਤੇ ਇੱਕ ਪਾਸਾ ਇਹ ਕੋਠੀ ਦਾ ਜਿਹੜਾ ਸੀ ਡੈਮੇਜ ਹੋਇਆ ਸੀ। ਪਰ ਅੱਜ ਤੁਸੀਂ ਦੇਖੋ, ਕੋਈ ਵੀ ਅਜਿਹੀ ਚੀਜ਼ ਕੋਠੀ ਦੀ ਨਹੀਂ ਬਚੀ ਜਿਸ ਤੇ ਪਾਣੀ ਨੇ ਅਟੈਕ ਨਾ ਕੀਤਾ ਹੋਏ ਤੇ ਉਹਦੀ ਬਰਬਾਦੀ ਨਾ ਹੋਈ ਹੋਏ। ਹਰ ਪਾਸੇ ਕੋਠੀ ਦੇ ਉਜਾੜਾ। ਤੁਸੀਂ ਆਹ ਬੈੱਡ ਦੇਖ ਸਕਦੇ ਹੋ, ਅਜੇ ਵੀ ਇਸ ਦੇ ਉੱਪਰ ਇਹ ਗਾਰ ਪੂਰੀ ਜਿਹੜੀ ਆ ਪਾਣੀ ਦੀ ਉਹ ਜੰਮੀ ਹੋਈ ਹੈ। ਉਹ ਪਰਿਵਾਰ ਵੱਲੋਂ ਇਹ ਗਲਾਸ ਜਿਹੜੇ ਪਏ ਸੀਗੇ ਉਹਨਾਂ ਦੇ ਘਰ, ਇਹ ਕੱਢੇ ਗਏ ਨੇ। ਸੋਫੇ ਦਾ ਇਹ ਸਮਾਨ ਹੈ, ਸ਼ੀਸ਼ਾ ਹੈ, ਇਹ ਛੱਤ ਡਿੱਗੀ ਏ, ਇਹ ਉਹਨਾਂ ਦੀਆਂ ਇਹ ਸੋਲਰ ਸਿਸਟਮ ਜਿਹੜਾ ਵਾ ਉਹ ਜਿਹੜਾ ਡੈਮੇਜ ਹੋਇਆ ਏ। ਇੱਧਰ ਕੋਠੀ ਦੇ ਤੁਸੀਂ ਇੱਕ ਸਾਈਡ ਤੇ ਦੇਖੋ, ਥੱਲੇ ਡੂੰਘਾ ਟੋਇਆ ਪੈ ਗਿਆ, ਟੋਏ ਦੇ ਵਿੱਚ ਪਾਣੀ ਭਰਿਆ। ਉਧਰ ਦੂਸਰੇ ਪਾਸੇ ਫਿਰ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਫਿਰ ਇਹ ਆ ਜਿਹੜਾ ਘਰ ਦਾ ਸਮਾਨ, ਸਮਾਨ ਬਚਿਆ ਹੀ ਨਹੀਂ, ਬਚਾਓ ਉਹ ਤੇ ਸਮਾਨ ਤੇ ਅਸੀਂ ਕਹਿ ਨਹੀਂ ਸਕਦੇ ਜੀ, ਬਿਲਕੁਲ ਇਸ ਨੂੰ ਅਸੀਂ ਬਰਬਾਦੀ ਕਹਿ ਸਕਦੇ ਹਾਂ। ਇੱਧਰ ਦੇਖੋ ਜੀ, ਆਹ ਸਾਰਾ ਸਮਾਨ ਜਿਹੜਾ ਹੈ ਘਰ ਦਾ, ਬਾਅਦ ਵਿੱਚ ਉਹਨਾਂ ਨੇ ਕੋਠੀ ਦੇ ਜਿਹੜੇ ਆ ਦਰਵਾਜ਼ੇ ਲਾਹ ਕੇ ਰੱਖੇ ਨੇ। ਇੱਧਰ ਆਓ ਜੀ।
ਪੱਖੇ ਜਿਹੜੇ ਨੇ ਉਹਨਾਂ ਨੇ ਲਾਹ ਕੇ ਰੱਖੇ ਆ। ਇੱਧਰ ਫਿਰ ਅੱਗੇ ਆ ਜਾਓ ਜੀ, ਇੱਧਰ ਦਿਖਾਓ ਜੀ। ਆਹ ਜਿਹੜੀਆਂ ਥੱਲੇ ਨੀਹਾਂ ਸੀਗੀਆਂ, ਨੀਹਾਂ ਬਿਲਕੁਲ ਜਿਹੜੀਆਂ ਵਾ ਉਹ ਕੰਡਮ ਹੋ ਗਈਆਂ। ਨੀਹਾਂ ਜਿਹੜੀਆਂ ਵਾ, ਅੰਦਰ ਪਾਣੀ ਜਿਹੜਾ ਵਾ ਉਹ ਦਿਖਾਈ ਦੇ ਰਿਹਾ ਨੀਹਾਂ ਦੇ। ਇੱਕ ਵੱਡਾ ਤਲਾਅ ਜਿਹੜਾ ਵਾ ਉਹ ਨੀਹਾਂ ਦੇ ਵਿਚਕਾਰ ਜਿਹੜਾ ਉਹ ਪਿਆ ਹੋਇਆ ਤੇ ਤਲਾਅ ਦੇ ਵਿੱਚ ਪਾਣੀ ਹੈ। ਇੱਧਰ ਦੇਖੋ ਜੀ, ਹੁਣ ਤੁਸੀਂ ਉੱਪਰੋਂ ਜਿਹੜਾ ਇਸ ਤੇ ਅੱਧਾ ਸਾਈਡ ਸੀਗੀ ਇਸ ਕੋਠੀ ਦੀ, ਉਹ ਬਿਲਕੁਲ ਡਿੱਗ ਕੇ ਨਸ਼ਟ ਹੋ ਗਈ ਹੈ ਤੇ ਅੱਧੀ ਸਾਈਡ ਜਿਹੜੀ ਆ ਉਹ ਖੜੀ ਹੈ ਤੇ ਅੱਧੀ ਕੋਠੀ ਜਿਹੜੀ ਆ ਉਹ ਪਾਣੀ ਦੇ ਨਾਲ ਡਿੱਗ ਗਈ ਹੈ। ਉਧਰ ਦੂਸਰੇ ਪਾਸੇ ਤਸਵੀਰਾਂ ਉਧਰ ਦੇਖੋ ਜੀ, ਜਿੱਥੋਂ ਆਹ ਜਿਹੜੇ ਦਰਖਤ ਨੇ ਇਸ ਤੋਂ ਪਰਲੀ ਸਾਈਡ ਤੋਂ ਜਿਹੜਾ ਪਾੜ ਸੀਗਾ ਉਹ ਤੁਸੀਂ ਦਾ ਪਿਆ ਸੀ ਤੇ ਜਿਹੜਾ ਹੜ੍ਹ ਦਾ ਪਾਣੀ ਸੀ ਉਹ ਇੱਧਰ ਆਇਆ ਤੇ ਉਹਨੇ ਬਰਬਾਦੀ ਸ਼ੁਰੂ ਕੀਤੀ। ਸਮਾਨ ਜਿਹੜਾ ਉਹ ਛੱਤ ਡਿੱਗਣ ਦੇ ਨਾਲ ਬਰਬਾਦ ਹੋਇਆ, ਉਹ ਨੌਜਵਾਨ ਜਿਹੜੇ ਨੇ ਉਹ ਉਹਦੇ ਵਿੱਚੋਂ ਕੱਢ ਰਹੇ ਨੇ। ਜਿਹੜਾ ਡਿੱਗਾ ਟੀਵੀ ਵੀ ਨੌਜਵਾਨ ਜਿਹੜੇ ਨੇ ਉਹ ਉੱਥੋਂ ਕੱਢ ਰਹੇ ਨੇ। ਥੱਲੇ ਜਿਹੜਾ ਸਮਾਨ ਡਿੱਗ ਕੇ ਖਰਾਬ ਹੋਇਆ ਉਹ ਵੀ ਤੁਹਾਨੂੰ ਦਿਖਾ ਰਹੇ ਆ। ਘਰ ਦੇ ਜਿਹੜੇ ਮਾਲਕ ਬੀਬੀ ਨੇ ਉਹ ਵੀ ਇੱਥੇ ਬੈਠੇ ਨੇ ਤੇ ਆਪਣੀ ਸ਼ਾਇਦ ਕਿਸਮਤ ਨੂੰ ਕੋਸਦੇ ਹੋਣ ਕਿ ਇਹ ਪਾਣੀ ਨੇ ਆਉਣਾ ਸੀ ਤੇ ਉਹਨਾਂ ਦੀ ਘਰ ਦੀ ਬਰਬਾਦੀ ਇਹ ਸ਼ੁਰੂ ਹੋਣੀ ਸੀ। ਘਰ ਦੀ ਜਿਹੜੀ ਬੀਬੀ ਮਾਲਕ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਇਹ ਜਦ ਇਹ ਪਾਣੀ ਸ਼ੁਰੂ ਹੋਇਆ ਉਹ ਕਿੱਥੇ ਸਨ, ਕਿਵੇਂ ਇਹ ਸਾਰੀ ਬਰਬਾਦੀ ਉਹਨਾਂ ਨੇ ਅੱਖੀਂ ਵੇਖੀ। ਹਾਂਜੀ ਭੈਣ ਜੀ, ਕੀ ਨਾਂ?
ਸੁਖਜਿੰਦਰ ਕੌਰ।
ਭੈਣ ਜੀ, ਜਦੋਂ ਬਰਸਾਤਾਂ ਲਗਾਤਾਰ ਆ ਰਹੀਆਂ ਸੀ ਤੇ ਪਾਣੀ ਲਗਾਤਾਰ ਰਾਵੀ ਦਾ ਵੱਧ ਰਿਹਾ ਸੀ ਤੇ ਉਦੋਂ ਤੁਹਾਨੂੰ ਖਤਰਾ ਵਾਪਰਨ ਲੱਗ ਗਿਆ ਸੀਗਾ ਵੀ ਹੋ ਸਕਦਾ ਕਿ ਇਹ ਪਾਣੀ ਇੱਧਰ ਵੀ ਆ ਜਾਏ, ਕਿਉਂਕਿ ਘੋਨੇ ਵਾਲੇ ਦੇ ਚਾਰ ਚੁਫੇਰੇ ਇਹ ਤੁਸੀਂ ਦੇ ਬੰਨ ਸੀ?
ਹਾਂਜੀ ਵੀਰ ਜੀ, ਇਹ ਵੀ ਪਿੰਡ ਸਾਰਾ ਕਵਰ ਸੀ, ਤੁਸੀਂ ਦਾ ਬੰਨ ਹੀ, ਪਰ ਇਹ ਸੀ ਵੀ ਪਾਣੀ ਖਤਰੇ ਤੋਂ ਬਾਹਰ ਸੀ, ਲੌਸਮੈਂਟਾਂ ਹੋ ਰਹੀਆਂ ਸੀ, ਪਰ ਇਹ ਨਹੀਂ ਸੀ ਡਾਊਟ ਹੈਗਾ ਵੀ ਪਾਣੀ ਆਏਗਾ ਜ਼ਰੂਰ, ਕਿਉਂਕਿ 2023 ਚ ਵੀ ਪਾਣੀ ਬਹੁਤ ਜ਼ਿਆਦਾ ਆਇਆ ਸੀ। ਬਾਰ-ਬਾਰ ਤੁਸੀਂ ਤੋਂ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਤੇ ਪਿੰਡ ਦੇ ਵਿੱਚ ਨਹੀਂ ਸੀ ਪਾਣੀ ਵੀ ਆਇਆ ਵੀ।
ਅੱਛਾ, 2023 ਚ ਤੁਸੀਂ ਤੋਂ ਪਰਲੇ ਪਾਸੇ ਪਾਣੀ ਰਿਹਾ ਸੀ।
ਹਾਂਜੀ, 2023 ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੈ, ਸਾਰੇ ਗੰਨਾ ਮਾਰਿਆ ਗਿਆ ਸੀ, ਬੜਾ ਨੁਕਸਾਨ ਹੋਇਆ ਸੀ ਬਹੁਤ ਜ਼ਿਆਦਾ। ਇਹ ਵੀ ਪਿੰਡ 'ਚ ਨਹੀਂ ਸੀ ਪਾਣੀ ਹੈ। ਐਰਕਾਂ ਤੇ ਇੰਨਾ ਕੁ ਪਾਣੀ ਆਇਆ ਵੀਰ ਜੀ ਵੀ ਮਤਲਬ ਤੁਸੀਂ ਬੱਚਿਆਂ ਦੇ ਵੇਂਹਦਿਆਂ ਵੇਂਹਦਿਆਂ ਬੱਚੇ ਖੁਦ ਉੱਥੇ ਤੁਸੀਂ ਦੇ ਉੱਤੇ ਸਾਰਾ ਪਿੰਡ ਨਗਰ ਸੇਵਾ ਕਰ ਰਿਹਾ ਸੀ। ਜੋ ਵੀ ਸੱਜਣ ਵੀ ਵੀਰ ਭਰਾ ਨੇ, ਜੋ ਪੰਚਾਇਤ ਮੈਂਬਰ ਨੇ, ਸਾਰੇ ਇੱਥੇ ਉੱਤੇ ਵੀ ਵੀ ਸੇਵਾ ਰਾਤ ਕਰ ਰਹੇ ਸੀ, ਬਹੁਤ ਜ਼ਿਆਦੀ।
ਇਹ ਭੈਣ ਜੀ, ਇਹ ਕਿੰਨੇ ਵਜੇ ਇਹ ਜਿਹੜੀ ਆ ਤੁਸੀਂ ਜਿਹੜੀ ਟੁੱਟਦੀ ਆ ਤੇ ਇੱਥੇ ਫਿਰ ਤੁਹਾਡੇ ਘਰ ਤੇ ਇਹ ਜਿਹੜੀ ਕੋਠੀ ਆ ਉੱਥੇ ਪਾਣੀ?
ਇਹ ਵੀਰ ਜੀ 6:30 ਵਜੇ ਪਾਣੀ ਤੁਸੀਂ ਟੁੱਟ ਗਈ ਆ।
ਤੁਸੀਂ ਉਦੋਂ ਕਿੱਥੇ ਸੀਗੇ?
ਛੱਤ ਤੇ ਸੀ ਮੈਂ ਵੀਰ ਜੀ।
ਅੱਛਾ, ਤੁਸੀਂ ਦੇਖ ਰਹੇ ਸੀ?
ਹਾਂਜੀ, ਛੱਤ।
ਇੱਥੋਂ ਪਾਣੀ ਦਿਸਦਾ ਸੀ ਸਾਰੇ?
ਨਾ ਜੀ, ਛੱਤ ਤੇ ਸੀ। ਜਦੋਂ ਅਨੌਸਮੈਂਟ ਹੋ ਗਈ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਉਹਨਾਂ ਦੇ ਘਰ ਲਾਗੋਂ, ਵੀ ਇਹਨਾਂ ਦੇ ਪਾਪਾ ਦਾ ਨਾਮ ਲਿਆ ਵੀ ਉਹਨਾਂ ਦੇ ਘਰ ਲਾਗੋਂ ਤੁਸੀਂ ਟੁੱਟ ਗਈ ਆ। ਮੈਂ ਫਿਰ ਫਟਾਫਟ ਥੱਲੇ ਉਤਰੀ, ਆਪਾਂ ਵੀ ਮਤਲਬ ਆਪਣਾ
ਉਹ ਜਦੋਂ ਤੁਸੀਂ ਅਜੇ ਨਹੀਂ ਟੁੱਟੀ, ਉਦੋਂ ਇੱਥੇ ਪਾਣੀ ਨਹੀਂ ਸੀ ਹੈਗਾ?
ਨਾ ਜੀ ਨਾ, ਬਿਲਕੁਲ ਨਹੀਂ ਸੀ ਪਾਣੀ ਹੈਗਾ। ਚਲੋ ਬਾਰਿਸ਼ ਹੋਈ ਸੀ ਰਾਤ, ਬਾਰਿਸ਼ ਦਾ ਹੀ ਪਾਣੀ ਪੂਣੀ ਜੇ ਤੁਸੀਂ ਆਉਣ ਤੇ ਉੱਤੇ ਹੀ ਜਦੋਂ ਤੁਸੀਂ ਟੁੱਟੀ ਆ।
ਆਹ ਤੇ ਕੁਝ ਮੀਟਰ ਤੇ ਦੂਰੀ ਸੀ ਤੇ ਜਦੋਂ ਇੱਕਦਮ ਤੁਸੀਂ ਟੁੱਟ ਕੇ ਤੇ ਪਾਣੀ ਤੇ ਸਕਿੰਟਾਂ ਚ ਆ ਗਿਆ, ਫਿਰ ਤੁਸੀਂ ਕਿਸ ਤਰ੍ਹਾਂ ਬਚਾਅ ਕੀਤਾ?
ਅਸੀਂ ਮਤਲਬ ਵੀ ਪਾਣੀ ਉਤਰ ਗਏ, ਪਾਣੀ ਦੇ ਵਿੱਚ ਹੀ ਬਾਹਰ ਨਿਕਲੇ ਆ। ਮਤਲਬ ਪਾਣੀ ਘਰ ਦੇ ਵਿੱਚ ਆ ਗਿਆ ਸੀ, ਪਾਣੀ ਦੇ ਵਿੱਚ ਹੀ ਬਾਹਰ ਨਿਕਲੇ ਆ। ਮਤਲਬ ਵੀ ਥੋੜਾ ਥੋੜਾ ਪਾਣੀ ਜਦੋਂ ਬਾਹਰ ਨਿਕਲ ਗਿਆ ਵੀ ਛੇਤੀ ਛੇਤੀ ਨਿਕਲ ਹੀ ਗਿਆ ਜਿੱਦਾਂ।
ਕੋਈ ਚੀਜ਼ ਕੱਢਣ ਦਾ ਮੌਕਾ ਮਿਲਿਆ?
ਨਾ, ਕੋਈ ਚੀਜ਼ ਨਹੀਂ ਗੀ ਕੱਢੀ। ਤੁਹਾਨੂੰ ਦੱਸਿਆ ਵੀ ਭੱਜ ਨੱਠ ਕੇ ਬੱਚਿਆਂ ਦੇ, ਦੋ ਤਿੰਨ ਮੁੰਡੇ ਆਏ ਨੇ ਇੱਥੋਂ ਤੇ ਉਹਨਾਂ ਨੇ ਸਾਨੂੰ ਨਾਲ ਭੱਜ ਨੱਠ ਕੇ।
ਕਿੰਨੇ ਮੈਂਬਰ ਤੁਸੀਂ ਘਰ ਦੇ ਮੌਜੂਦ ਸੀ?
ਅਸੀਂ ਤਿੰਨ ਮੈਂਬਰ ਸੀ ਜੀ। ਇਹਨਾਂ ਅਜੇਪਾਲ ਸਿੰਘ, ਉਹਨਾਂ ਦੇ ਪਾਪਾ ਤੇ ਮੈਂ ਸੀ।
ਤੇ ਅਜੇਪਾਲ ਤੇ ਪਾਪਾ ਉਹਨਾਂ ਦੇ ਉਦੋਂ ਤੁਸੀਂ ਤੇ ਸਨ?
ਨਹੀਂ ਜੀ, ਉਹਦੇ ਪਾਪਾ ਜਿਹੜੇ ਉਹ ਘਰੇ ਸੀ ਤੇ ਅਜੇਪਾਲ ਸਿੰਘ ਤੁਸੀਂ ਤੇ ਸੀ ਤੇ ਮੈਂ ਛੱਤ ਤੇ ਸੀ। ਜਦੋਂ ਵੀ ਪਾਣੀ ਤੁਸੀਂ ਟੁੱਟੀ ਆ ਤੇ ਅਜੇਪਾਲ ਨੇ ਘਰ ਫੋਨ ਕੀਤਾ।
ਤੁਸੀਂ ਉੱਥੋਂ ਦੇਖ ਲਈ ਤੁਸੀਂ ਟੁੱਟ ਗਈ?
ਨਾ ਨਾ, ਫੋਨ ਕੀਤਾ ਮੇਰੇ ਬੇਟੇ ਨੇ, ਕਹਿੰਦਾ ਮੰਮੀ ਜੀ ਤੁਸੀਂ ਟੁੱਟ ਗਈ ਆ, ਛੇਤੀ ਬਾਹਰ ਨਿਕਲ ਜੋ ਨਿਕਲਿਆ ਜਾਂਦਾ ਜੋ ਤੇ। ਤੇ ਮੈਂ ਤੇ ਵੈਸੇ ਵੀ ਨਾ ਨਿਕਲਾਂ ਵੀ ਚੱਲ ਕੋਈ ਗੱਲ ਨਹੀਂ ਗੀ ਵੀ ਪਾਣੀ ਲੱਥ ਜਾਣਾ ਤੇ ਫੇਰ ਆ ਜਾਂਗੇ। ਮੁੜ ਕੇ ਇਹਨਾਂ ਨੇ ਆਖਿਆ ਵੀ ਨਹੀਂ, ਜਦੋਂ ਪਾਣੀ ਤੇ ਇੰਨਾ ਕੁ ਵੀਰ ਜੀ ਸਾਡੇ ਘਰ 8-8, 9-9 ਫੁੱਟ ਪਾਣੀ ਸੀ। ਵੇਂਹਦਿਆਂ ਵੇਂਹਦਿਆਂ 15 ਮਿੰਟਾਂ ਦੇ ਵਿੱਚ ਸਾਰਾ ਘੋਨੇ ਵਾਲਾ ਡੁੱਬ ਗਿਆ ਵਾ।
ਤੁਸੀਂ ਉਦੋਂ ਫਿਰ ਇੱਥੇ ਸੜਕ ਤੇ ਆ ਗਏ?
ਹਾਂਜੀ, ਸੜਕ ਤੇ ਆ ਮਤਲਬ ਸਾਡਾ ਰੋਡ ਨਾਲ ਹੀ ਲੱਗਦਾ, ਆਪਾਂ ਤਾਂ ਤੁਸੀਂ ਤੇ ਚੜ ਗਏ, ਡੰਗਰ ਵੀ ਨਾਲ ਲੈ ਕੇ ਵੀ ਭੱਜ ਨੱਠ ਕੇ ਨੂੰ।
ਘਰ ਦੀ ਬਰਬਾਦੀ ਅੱਖੀਂ ਵੇਖੀ?
ਅੱਖੀਂ ਵੇਖੀ ਵੀਰੇ, ਅੱਖੀਂ ਵੇਖੀ। 26 ਤਰੀਕ, 27 ਤਰੀਕ ਨੂੰ ਪਾਣੀ ਆਇਆ, ਉਦਣ ਤੇ ਸਾਰੀ ਦਿਹਾੜੀ ਕੋਈ ਗੱਲ ਨਹੀਂ, ਤੇ 28 ਤਰੀਕ ਨੂੰ ਮਨੇਰੇ ਜਿਹੜੀ ਆ ਵੀ ਸਾਡੀ ਕੋਠੀ ਬਹਿਣੀ ਸ਼ੁਰੂ ਹੋ ਗਈ, 29 ਨੂੰ ਢਹਿ ਢੇਰੀ ਹੋ ਗਈ ਆ। ਅੱਖਾਂ ਦੇ ਸਾਹਮਣੇ ਮੇਰੇ ਅਜੇਪਾਲ ਦੇ ਸਿੰਘ ਦੇ, ਉਹਨਾਂ ਦੇ ਪਾਪਾ ਦੇ ਸਾਹਮਣੇ ਜਦੋਂ ਮਕਾਨ ਢੱਠਾ ਵਾ, ਤੇ ਉਹ ਤੇ ਉਹਨਾਂ ਨੂੰ ਹੀ ਪਤਾ ਵੀ ਉਹਨਾਂ ਦੇ ਕੀ ਬੀਤੀ ਆ, ਜਾਂ ਗੁਰੂ ਰਾਮਦਾਸ ਜੀ ਨੂੰ ਪਤਾ ਵਾ ਵੀ ਜੋ ਉਹਨਾਂ ਦੇ ਆਪਣੇ ਅਜੇਪਾਲ ਸਿੰਘ ਦੇ ਪਾਪਾ ਦੇ ਕੀ ਬੀਤੀ ਆ, ਕੀ ਨਹੀਂ ਬੀਤੀ।
ਇੱਕ ਚੀਜ਼ ਵੀ ਨਹੀਂ ਤੁਹਾਡੇ ਕੋ ਕੱਢੀ ਗਈ ਏ, ਚਿਮਚਾ ਤੱਕ ਵੀ ਨਹੀਂ ਕਹਿੰਦੇ ਇੱਕ ਨਿਕਲਿਆ।
ਬਿਲਕੁਲ ਨਹੀਂ।
ਤੇ ਇਹ ਫਿਰ ਜਦੋਂ ਤੁਸੀਂ ਦੇਖ ਰਹੇ ਸੀ ਤੇ ਉਦੋਂ ਫਿਰ ਤੁਹਾਡਾ ਜਿਹੜਾ ਇੱਕ ਬੇਟਾ ਇਟਲੀ ਆ ਹਨਾ, ਇਟਲੀ ਬੇਟੇ ਨੂੰ ਉਦੋਂ ਫਿਰ ਉਹ ਵੀ ਨਾਲੋਂ ਨਾਲ ਹਾਲ ਦੱਸਿਆ ਫਿਰ ਉਹਨੂੰ?
ਹਾਂਜੀ, ਬੇਟੇ ਨੇ ਜਦੋਂ ਫਿਰ ਫੋਨ ਕਰੀ ਜਾਂਦਾ ਸੀ ਬਾਰ-ਬਾਰ, ਤੇ ਫਿਰ ਨਹੀਂ ਸੀ ਤੁਹਾਨੂੰ ਦਿੱਤਾ ਵੀ ਚਲੋ ਅਸੀਂ ਤੇ ਭਾਵੇਂ ਕੋਈ ਗੱਲ ਕਰਦੇ, ਲੋਕੀ ਬਾਹਰੋਂ ਫੋਟੋਆਂ ਖਿੱਚ ਖਿੱਚ ਕੇ ਸਟਿੱਕਾਂ ਪਾਈ ਜਾਂਦੇ ਸੀ, ਪਤਾ ਲੱਗੀ ਜਾਂਦਾ ਸੀ।
ਸਭ ਤੋਂ ਪਹਿਲਾਂ ਸਾਡੇ ਕੋਲ, ਸਾਡੇ ਵੱਲੀ ਸਾਡੀ ਖਬਰ ਤੁਹਾਡੇ ਨਸ਼ਰ ਅਜੇਪਾਲ ਦੇ ਪਾਪਾ ਦੀ ਜਿਹੜੀ ਬਾਈਟ ਸਭ ਤੋਂ ਪਹਿਲਾਂ ਅਸੀਂ ਦੂਸਰੇ ਦਿਨ ਹੀ ਇੱਥੇ ਆ ਗਏ।
ਹਾਂਜੀ, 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 ਤੁਸੀਂ ਇੱਥੇ 28 ਨੂੰ ਹੀ ਆ ਗਏ ਨਾ?
ਹਾਂਜੀ।
27 ਨੂੰ ਪਾਣੀ ਆਇਆ, 28 ਨੂੰ ਤੁਸੀਂ ਆ ਗਏ।
ਵੀ ਉਹਨਾਂ ਨੇ ਬੜੇ ਤਰਲੇ ਲਏ ਵੀ ਮੇਰਾ ਸੋਲਰ ਰੁੜ
ਉਹਨਾਂ ਨੇ ਇਹ ਵੀ ਕਿਹਾ ਵੀ ਆਰਮੀ ਵਾਲਿਆਂ ਨੂੰ ਵੀ ਅਸੀਂ ਕਿਹਾ, ਆਰਮੀ ਵਾਲੇ ਵੀ ਆਖੇ ਨਹੀਂ ਲੱਗੇ ਵੀ ਸਾਨੂੰ ਕੁਝ ਹੀ, ਸਾਨੂੰ ਕਾਗਜ਼ ਹੀ ਕੱਢ ਲੈਣ।
ਹਾਂਜੀ, ਕੋਈ ਨਹੀਂ, ਡਾਕੂਮੈਂਟ ਸਾਰੇ ਬੱਚੇ ਦੇ ਉੱਤੇ ਸੀ। ਬੜੇ ਤਰਲੇ ਉਹਨੇ ਲਏ ਤੇ ਪਰ ਨਹੀਂ ਉਹਨਾਂ ਨੇ ਕੋਈ ਵੀ। ਪਰ ਸਾਡੇ ਸਰਪੰਚ ਸਾਹਿਬ ਪ੍ਰਿਥੀਪਾਲ ਸਿੰਘ ਆ, ਉਹਨੇ ਵੀ ਵਿਚਾਰੇ ਨੇ ਬੜਾ ਡੀਸੀ ਤੱਕ ਉਹਨੇ ਹੱਥ ਪੱਲਾ ਜੋੜਿਆ ਵੀ ਸਾਨੂੰ ਕੋਈ ਬੇੜੀ ਪਾ ਦਿਓ, ਅਸੀਂ ਥੋੜਾ ਬਹੁਤਾ ਸਮਾਨ ਕੱਢ ਲਈਏ। ਪਰ ਉਸ ਟਾਈਮ ਤੇ ਵੀ ਸਾਰੇ ਨਗਰ ਤੇ ਹੀ ਇਹੋ ਜਿਹੀ ਆਫਤ ਆ ਗਈ, ਕੋਈ ਕਹਿਣ ਵਾਲੀ ਗੱਲ ਹੀ ਨਹੀਂ ਗੀ ਵੀ ਜੇ ਕੋਈ ਕਹੀਏ ਵੀ ਕਿਸੇ ਤੇ ਕੋਈ ਗੁੱਸਾ ਗਿਲਾ ਵਾ, ਕੋਈ ਗੁੱਸਾ ਗਿਲਾ ਨਹੀਂ ਗਾ। ਉਹ ਟਾਈਮ ਦੇ ਉੱਤੇ ਕੋਈ ਆਪਣਾ ਆਪ ਹੀ ਸੰਭਾਲ ਮਸਾਂ ਹੀ ਪਾਇਆ ਵਾ।
ਜਾਨਾਂ ਬਚੀਆਂ।
ਜਾਨਾਂ ਹੀ ਬਚੀਆਂ ਜੀ, ਜਾਨਾਂ ਹੀ ਬਚੀਆਂ, ਕੁਝ ਨਹੀਂ। ਸਾਰੇ ਨਗਰ ਦਾ ਹੀ ਬਹੁਤ ਨੁਕਸਾਨ ਹੋਇਆ। ਚਲੋ ਸਾਡੀ ਤੇ ਛੱਤ ਰੱਬ ਰਹਿਣ ਦਿੰਦਾ, ਬਾਕੀ ਨਗਰ ਦੇ ਨਾਲ ਹੀ ਸਾਂ। ਬਾਕੀ ਨਗਰ ਦੀ ਵੀ ਕੋਈ ਫਸਲ ਨਹੀਂ ਰਹੀ, ਕੋਈ ਝੋਨਾ ਨਹੀਂ ਰਿਹਾ, ਕੋਈ ਗੰਨਾ ਨਹੀਂ ਰਿਹਾ, ਕੋਈ ਬਿਸਤਰਾ ਨਹੀਂ ਰਿਹਾ, ਕੋਈ ਕਣਕ ਨਹੀਂ ਰਹੀ। ਸਾਰੇ ਨਗਰ ਦਾ ਹੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਤੇ ਚਲੋ ਸਾਡੀ ਰੱਬ ਛੱਤ ਨਾਲ ਸਾਡੇ ਕੋਲ ਖੋਹੰਦਾ, ਸਾਡਾ ਵੀ ਬਾਹਰ ਮਾਲੀ ਨੁਕਸਾਨ ਹੋ ਜਾਂਦਾ ਤੇ ਸਾਨੂੰ ਕੋਈ ਏਡੀ ਨਹੀਂ। ਚਲੋ ਫਿਰ ਵੀ ਅਸੀਂ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਦੇ ਹਾਂ। ਘਰ ਪਰਿਵਾਰ ਬੈਠੇ ਆ, ਬੱਚਾ ਜੇ ਵਿਦੇਸ਼ ਤੋਂ ਆਇਆ, ਆਉਂਦਿਆਂ ਨੂੰ ਮਿਲੇ ਤੇ ਸਹੀ ਆ ਨਾ। ਘਰ ਪਰਿਵਾਰ ਬਹਿ ਰਹੇ, ਭਾਵੇਂ ਚਲੋ ਬਾਹਰ ਹੀ ਰਹੇ ਆ, ਰਿਸ਼ਤੇਦਾਰਾਂ ਤੇ ਰਹੇ, ਰਹੇ ਤੇ ਇਕੱਠੇ ਹੀ ਆ ਨਾ ਵੀਰੇ। ਇਹ ਤੇ ਨਹੀਂ ਹੈਗਾ ਵੀ ਚਲੋ ਹੈ ਕਿ ਨਹੀਂ।
ਆ ਮਿਲਿਆ ਸੀ ਮੈਨੂੰ ਬੇਟਾ ਇਟਲੀ ਵਾਲਾ, ਤੇ ਮਨ ਵਿੱਚ ਇੱਕ ਗਿਲਾ ਵੀ ਕਰ ਰਿਹਾ ਸੀ ਵੀ ਇੱਕ ਤੇ ਸਾਡਾ ਕਰੋੜਾਂ ਦਾ ਨੁਕਸਾਨ ਹੋ ਗਿਆ, ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਤੇ ਕਹਿੰਦਾ ਕੁਝ ਸਾਡੀਆਂ ਗੱਲਾਂ ਵੀ ਕਰੀ ਜਾਂਦੇ ਆ ਜੀ, ਪਾਣੀ ਰੱਖ ਲਿਆ, ਕੁਝ ਕਹਿੰਦੇ ਨਾ ਪੈਸੇ ਲੈ ਲਏ, ਉਹ ਮੈਨੂੰ ਕਰਦਾ ਸੀ ਗਿਲਾ।
ਹਾਂਜੀ ਵੀਰ ਜੀ, ਕਹਿੰਦਾ ਸੀ, ਉਹ ਗਿਲਾ ਹੈਗਾ ਸੀ ਵੀ ਚਲੋ ਜੇ ਚਲੋ ਆਪਣਾ ਬਿਜ਼ਨਸ ਹਰ ਇੱਕ ਹੀ ਕਰਦਾ ਵਾ, ਹਰ ਇੱਕ ਬੱਚਾ ਜੇ ਵਿਦੇਸ਼ ਜਾਂਦਾ ਵਾ ਜਾਂ ਪੰਜਾਬ ਇੰਡੀਆ ਵਾ, ਉਹ ਆਪਣਾ ਬੱਚਾ ਹਰ ਇੱਕ ਹੀ ਬਿਜ਼ਨਸ ਕਰਦਾ। ਜੇ ਚਲੋ ਸਾਡਾ ਬੱਚਾ ਕੋਈ ਕਰਦਾ ਸੀ, ਬਿਜ਼ਨਸ ਕਰਦਾ ਸੀ, ਜਦੋਂ ਸਾਡੀ ਕੋਠੀ ਡਿੱਗੀ ਆ, ਸਾਡੇ ਤੇ ਦੁੱਖਾਂ ਦੀ ਘੜੀ ਉਹ ਆਈ ਆ, ਉਦੋਂ ਜਦੋਂ ਦੁੱਖਾਂ ਦਾ ਪਹਾੜ ਡਿੱਗਾ, ਉਦੋਂ ਕਿਉਂ ਸਾਡਾ ਲੋਕਾਂ ਨੇ ਫਾਇਦਾ ਉਠਾਇਆ?
ਦੁੱਖਾਂ ਦਾ
ਸਾਨੂੰ ਪਹਿਲਾਂ ਕਿਉਂ ਆਣ ਕੇ ਕਿਸੇ ਨੇ ਕਿਹਾ ਵੀ ਤੁਹਾਡਾ ਬੱਚਾ ਗਲਤ ਆ ਜਾਂ ਤੁਸੀਂ ਗਲਤ ਜੋ, ਹੈਂ? ਜਾਂ ਤੇ ਪਹਿਲਾਂ ਦੱਸਦੇ ਵੀ ਤੁਹਾਡਾ ਬੱਚਾ ਗਲਤ ਸੀ, ਤੁਸੀਂ ਗਲਤ ਜੀ, ਤੁਹਾਡੇ ਨਾਲ ਇਹ ਚੰਗਾ ਹੋਇਆ। ਪਰ ਜਦੋਂ ਸਾਡੇ ਤੇ ਐਡੀ ਵੱਡੀ, ਐਡੀ ਵੱਡੀ ਮੁਸੀਬਤ ਪੈ ਗਈ, ਉਦੋਂ ਲੋਕਾਂ ਨੇ ਸਾਡਾ ਗਲਤ ਫਾਇਦਾ ਉਠਾਇਆ। ਚਲੋ ਮੈਂ ਕਹਿੰਨੀ ਆ ਵੀ ਗੁਰੂ ਰਾਮਦਾਸ ਸੱਚਿਆ ਪਾਤਸ਼ਾਹ ਉਹਨਾਂ ਦਾ ਭਲਾ ਹੋਵੇ, ਜਿਨ੍ਹਾਂ ਨੇ ਗਲਤ ਫਾਇਦਾ ਉਠਾਇਆ, ਝੂਠ ਸੱਚ ਬੋਲਿਆ। ਇੱਥੇ ਵੀਰ ਜੀ ਹੁਣੇ ਇੱਕ ਦੁਬਈ ਤੋਂ ਆਏ ਸੀ, ਪੂਰੀ ਟੀਮ ਦੁਬਈ ਤੋਂ, ਬਹੁਤ ਜ਼ਿਆਦਾ ਨੌਜਵਾਨ ਮੇਰੇ ਵੀਰ ਆਏ ਸੀ। ਉਹਨਾਂ ਨੇ ਚਲੋ ਸਾਡੀ ਮਦਦ ਵੀ ਬਹੁਤ ਜ਼ਿਆਦਾ ਕਰਕੇ ਗਏ, ਸਾਰੇ ਨਗਰ ਦੀ ਕਰਨ ਡਏ, ਅਜੇ ਵੀ ਸਾਰੇ ਨਗਰ ਦੇ ਵਿੱਚ ਉਹ ਫਿਰਨ ਡਏ ਨੇ, ਸਾਰੀ ਨਗਰ। ਉਹਨਾਂ ਨੇ ਸਾਨੂੰ ਕਿਹਾ ਵੀ ਭੈਣ ਜੀ, ਕਹਿੰਦੇ ਤੁਹਾਡੀ ਬਟਾਲੇ ਤੁਸੀਂ ਕੋਠੀ ਲਈ ਆ। ਮੈਂ ਕਿਹਾ ਵੀਰ ਜੀ, ਜੇ ਅਸੀਂ ਬਟਾਲੇ ਕੋਠੀ ਲਈ ਹੋਵੇ ਨਾ, ਸਾਨੂੰ ਤੰਬੂ ਲਾ ਕੇ ਬਹਿਣ ਦੀ ਕੀ ਜ਼ਰੂਰਤ ਆ? ਰਾਤ ਨੂੰ ਕੂਲਰ ਚੱਲਦਾ ਵਾ, ਇੰਨਾ ਕੁ ਤਰਪਾਲ ਦਾ ਖੜਕਾ ਹੁੰਦਾ, ਸਾਨੂੰ ਨੀਂਦ ਹੀ ਨਹੀਂ ਆਉਂਦੀ ਵੀਰੇ। ਸਾਨੂੰ ਇੱਥੇ ਨੀਂਦ ਹੀ ਨਹੀਂ ਆਉਂਦੀ। ਪਰ ਫਿਰ ਵੀ ਸਾਡਾ ਇਸ ਘਰ ਦੇ ਨਾਲ ਸਾਡਾ ਘਰ ਆ, ਸਾਡਾ ਮੋਹ ਪਿਆਰ ਆ, ਸਾਡਾ ਨਹੀਂ ਇੱਥੋਂ ਜਾਣ ਨੂੰ ਜੀ ਕਰਦਾ ਵੀ। ਬਾਕੀ ਇਹ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਕਹਿੰਦੀ ਆ ਵੀ ਵੀਰ ਜੀ, ਜਿਹੜੀ ਵੀ ਗੱਲ ਆ, ਜੇ ਕਿਸੇ ਦੀ ਕੋਈ ਹਮਦਰਦੀ ਨਹੀਂ ਨਾ ਕਰ ਸਕਦਾ, ਉਹਦੀਆਂ ਝੂਠੀਆਂ ਗੱਲਾਂ ਵੀ ਨਾ ਫੈਲਾਇਆ ਕਰੋ। ਮੇਰਾ ਮਾਲਕ ਤੇ ਬੈਠਾ ਵਾ ਨਾ, ਠੀਕ ਨਹੀਂ? ਇਹ ਵਾਹਿਗੁਰੂ ਜੀ ਕਾ
ਭੈਣ ਜੀ, ਜਿੱਦਣ ਇਹ ਸ਼ੁਰੂ ਕੀਤੀ ਹੋਊ ਇਹਦੀ ਨੀਂਹ, ਕਿੱਡੇ ਚਾਵਾਂ ਨਾਲ, ਫਿਰ ਲੈਂਟਰ ਪਏ ਹੋਣਗੇ, ਉਦੋਂ ਇਹ ਤੁਹਾਨੂੰ ਉਦੋਂ ਨਹੀਂ ਸੀ ਇਹ ਖਿਆਲ ਆਇਆ ਜਾਂ ਡਰ ਲੱਗਾ ਵੀ ਬਿਲਕੁਲ ਤੁਸੀਂ ਦੇ ਤੇ ਦਰਿਆ ਦੇ ਲਾਗੇ ਕਿਤੇ ਕਿਤੇ ਭਾਣਾ ਨਾ ਵਾਪਰ ਜੇ?
ਨਹੀਂ ਵੀਰ ਜੀ, ਕੋਈ ਬਿਲਕੁਲ ਨਹੀਂ ਸੀ ਡਰ ਲੱਗਾ। ਪਹਿਲਾਂ ਅਸੀਂ ਆਪਣੇ ਨਗਰ 'ਚ ਹੀ ਰਹਿੰਦੇ ਸੀ, ਘੋਨੇ ਵੱਲੇ ਹੀ, ਤੇ ਮੁੜ ਕੇ ਸਾਡੀ ਉੱਥੇ ਨਹੀਂ ਸੀ ਗੁਜ਼ਾਰਾ ਹੈਗਾ। ਚਲੋ ਸਾਡੇ ਬੱਚਿਆਂ ਨੇ ਆਖਿਆ ਵੀ ਅਸੀਂ ਘਰ ਮਕਾਨ ਬਣਾਉਣਾ। ਅਸੀਂ ਕਿਹੜਾ ਵੀਰ ਜੀ ਆਪਣੀ ਕਮਾਈ ਕਰਕੇ ਲਿਆ, 35 ਲੱਖ ਰੁਪਈਆ ਤਾਂ ਅਸੀਂ ਸਰਕਾਰ ਕੋਲ ਕਰਜ਼ਾ ਲਿਆ ਸੀ ਇਹਦੇ ਉੱਤੇ, ਫਿਰ ਘਰ ਮਕਾਨ ਬਣਾਇਆ ਸੀ।
ਲਿਮਟ ਸੀ?
ਹਾਂਜੀ, ਲਿਮਟ 35 ਲੱਖ ਦੀ ਇੱਕ ਲਿਮਟ ਸੀ। ਅਜੇ ਵੀ ਆ, ਅਜੇ ਕਿਹੜੀ, ਅਜੇ ਵੀ ਆ। ਤੇ ਇਹ ਆ ਵੀ ਆਪਾਂ ਕਿਹੜਾ ਕਿਤੇ ਕਮਾਈ ਕੀਤੀ ਸੀ। ਹੁਣ ਕੋਈ ਕੁਛ ਆਂਦਾ ਵਾ, ਕੋਈ ਕੁਛ ਆਂਦਾ, ਕੋਈ ਕੁਛ ਆਂਦਾ ਵਾ। ਇਹ ਗੱਲਾਂ ਜੇ ਝੂਠ ਹੋਣ ਵੀ ਅਸੀਂ ਕਰਜ਼ੇ ਤੇ ਕੋਠੀ ਬਣਾਈ ਆ, ਬੈਂਕ ਤੇ ਉੱਥੇ ਹੀ ਆ ਨਾ, ਬੈਂਕ ਤੇ ਪ੍ਰੂਫ ਦੇ ਦਿੰਦਾ ਨਾ ਤੁਹਾਨੂੰ ਵੀ ਕਿੰਨਾ ਇਹਨਾਂ ਨੇ ਕਰਜ਼ਾ ਲਿਆ ਸੀ। ਇਹ ਗੱਲਾਂ ਵੀ ਅਸੀਂ ਤੇ ਆਪਣੇ ਵੀਰ ਭਰਾਵਾਂ ਗਾੜੀ, ਮੈਂ ਆਪਣੇ ਬੱਚਿਆਂ ਗਾੜੀ ਹੱਥ ਜੋੜ ਕੇ ਬੇਨਤੀ ਕਰਦੀ ਆ ਵੀ ਪੁੱਤ, ਝੂਠੀਆਂ ਜਿਹੜੀਆਂ ਗੱਲਾਂ ਵਾ ਨਾ, ਉਹ ਨਾ ਬਣਾਓ। ਜਿੱਦਾਂ ਦਾ ਮੇਰਾ ਬੱਚਾ, ਉਦਾਂ ਦੇ ਤੁਸੀਂ ਮੇਰੇ ਉਹ ਬੱਚੇ ਜੋ। ਇਹ ਔਖੀ ਘੜੀ ਕਿਸੇ ਤੇ ਵੀ ਆ ਸਕਦੀ ਆ। ਇਹ ਕਿਸੇ ਤੇ, ਜੇ ਸਾਡੇ ਤੇ ਆਈ ਹੈ ਨਾ, ਮੈਂ ਤੇ ਭਲਾ ਹੀ ਮੰਗੂੰਗੀ ਸਾਰਿਆਂ ਦਾ, ਤੇ ਪਰ ਗੁਰੂ ਰਾਮਦਾਸ ਜੀ ਸੱਚਾ ਪਾਤਸ਼ਾਹ ਉਹਨਾਂ ਦਾ ਵੀ ਭਲਾ ਕਰੇ। ਇਸ ਗੱਲ ਦਾ ਕੋਈ ਹੰਕਾਰ ਮਾਣ ਨਹੀਂ ਗਾ, ਇਹ ਘੜੀ ਕਿਸੇ ਤੇ ਵੀ ਆ ਸਕਦੀ ਆ।
ਸੀ ਭੈਣ ਜੀ ਸੁਖਜਿੰਦਰ ਕੌਰ, ਜਿਨ੍ਹਾਂ ਦਾ ਇਹ ਘੋਨੇਵਾਲ, ਜਿਨ੍ਹਾਂ ਦੀ ਕੋਠੀ ਆ, ਜਿਨ੍ਹਾਂ ਦੀ ਬਰਬਾਦੀ ਹੋਈ, ਕਹਿੰਦੇ ਅੱਖੀਂ ਵੇਖੀ ਅਸੀਂ ਜਦ ਪਾਣੀ ਆਇਆ ਤੇ ਉਹਨਾਂ ਨੇ ਬਿਲਕੁਲ ਮਸਾਂ ਭੱਜ ਕੇ ਜਾਨ ਬਚਾਈ, ਇੱਕ ਚਿਮਚਾ ਤੱਕ ਨਹੀਂ ਉਹ ਆਪਣੀ ਕੋਠੀ ਚੋਂ ਬਾਹਰ ਕੱਢ ਸਕੇ ਤੇ ਸੜਕ ਤੇ ਖਲੋ ਕੇ ਕਹਿੰਦੇ ਸੀ ਆਪਾਂ ਆਪਣੀ ਕੋਠੀ ਨੂੰ ਢਹਿ ਢੇਰੀ ਹੁੰਦਾ ਦੇਖਿਆ। ਉਹਨਾਂ ਦਾ ਇਹ ਵੀ ਮੈਸੇਜ ਆ, ਕੁਝ ਜਿਹੜੇ ਸੋਸ਼ਲ ਸਾਈਟਾਂ ਤੇ ਕੁਝ ਕਮੈਂਟਸ ਕਰਦੇ ਜਾਂ ਵੀਡੀਓ ਪਾਉਂਦੇ ਆ ਤਰ੍ਹਾਂ ਤਰ੍ਹਾਂ ਦੀਆਂ, ਤੇ ਉਹਨਾਂ ਦਾ ਇਹ ਆ ਵੀ ਪਹਿਲਾਂ ਆਣ ਕੇ ਵੇਖੋ, ਜਾਂਚ ਪੜਤਾਲ ਕਰੋ, ਫਿਰ ਕੋਈ ਨਾ ਕੋਈ ਕਿਸੇ ਤੇ ਟਿੱਪਣੀ ਕਰੋ। ਅਦਰਵਾਈਜ਼ ਅਸੀਂ ਉਹ ਫਿਰ ਵੀ ਉਹ ਕਹਿੰਦੇ ਵੀ ਸਭ ਦਾ ਭਲਾ ਹੋਵੇ। ਉਹਨਾਂ ਨੂੰ ਤੁਹਾਨੂੰ ਦਿਖਾਉਂਦੇ ਵੀ ਉਹ ਕਹਿੰਦੇ ਵੀ ਜੇ ਸਾਡਾ ਕੁਝ ਬਾਹਰ ਕੋਠੀਆਂ ਹੋਣ, ਬਟਾਲੇ ਕੋਠੀਆਂ ਹੋਣ ਤੇ ਆ ਅਸੀਂ ਤਰਪਾਲਾਂ ਤੇ ਤੰਬੂ ਪਾ ਕੇ ਤੇ ਇੱਥੇ ਨਾ ਸੌਈਏ। ਤੇ ਉਹਨਾਂ ਨੇ ਕਿਹਾ ਵਾ, ਫਿਰ ਵੀ ਉਹ ਸਾਰੇ ਭੈਣ ਭਰਾਵਾਂ ਦਾ ਭਲਾ ਮੰਗ ਰਹੇ ਨੇ। ਬੜੀ ਵੱਡਾ ਜਿਗਰਾ ਹੁੰਦਾ ਏ ਕਿ ਇੰਨੀ ਬਰਬਾਦੀ ਢਹਿ ਢੇਰੀ ਹੋਣ ਤੋਂ ਬਾਅਦ ਵੀ, ਬਰਬਾਦ ਹੋਣ ਤੋਂ ਬਾਅਦ ਵੀ, ਉਜਾੜੇ ਤੋਂ ਬਾਅਦ ਵੀ ਉਹ ਸਰਬੱਤ ਦਾ ਭਲਾ ਮੰਗ ਰਹੇ ਨੇ। ਤੇ ਫਿਰ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ 'ਚ ਚਾਰ ਚੁਫੇਰੇ। ਇੱਧਰ ਦੇਖੋ ਜੀ, ਆਹ ਜਿਹੜਾ ਉਹਨਾਂ ਨੇ ਪਿੱਲਰ ਦਿੱਤੇ ਸੀ, ਪਿੱਲਰ ਵੀ ਜਿਹੜੇ ਨੇ ਬਿਲਕੁਲ ਕਿਸੇ ਵੇਲੇ ਵੀ ਇਹ ਜਿਹੜੀ ਸਾਰੀ ਦੀ ਸਾਰੀ ਛੱਤ ਆ ਉਹ ਕੋਠੀ ਦੀ ਇਹ ਡਿੱਗ ਸਕਦੀ ਹੈ। ਅੰਦਰ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਬਿਲਕੁਲ ਨਸ਼ਟ ਹੋ ਚੁੱਕੀ ਹੈ ਕੋਠੀ, ਇੱਕ ਇਸ ਦੀ ਇੱਟ ਤੱਕ ਸੇਫ ਨਹੀਂ ਹੈ। ਤੇ ਗਾਰ ਆ ਦੇਖੋ ਥੱਲੇ ਜਿਹੜੀ ਆ, ਇਹ ਕਿੰਨੇ ਕਿੰਨੇ ਫੁੱਟ ਜਿਹੜੀ ਆ ਗਾਰ ਜਿਹੜੀ ਆ ਦਰਿਆ ਦੀ ਕੋਠੀ ਦੇ ਅੰਦਰ ਜਦ ਪਾਣੀ ਆਇਆ ਤੇ ਇਹ ਗਾਰ ਜਿਹੜੀ ਇਹ ਉੱਪਰ ਚੜ੍ਹ ਗਈ ਹੈ, ਤਰੇੜਾਂ ਪਈਆਂ ਕੋਠੀ ਤੇ। ਤੇ ਇੰਨਾ ਨੁਕਸਾਨ ਸ਼ਾਇਦ ਹੀ ਪੰਜਾਬ 'ਚ ਕਿਸੇ ਭੈਣ ਭਰਾ ਦਾ ਹੋਇਆ ਹੋਏ ਜਿੰਨਾ ਕਿ ਇਹਨਾਂ ਦਾ ਹੋਇਆ। ਤੇ ਕਹਿ ਰਹੇ ਨੇ ਕਿ ਕਾਫੀ ਦਾਨੀ ਸੱਜਣ ਵੀ, ਆਹ ਨਿਸ਼ਾਨ ਵੀ ਲੱਗਾ ਜਿੱਥੋਂ ਜਿੱਥੋਂ ਤੱਕ ਕਿੰਨੇ ਕਿੰਨੇ ਫੁੱਟ ਤੱਕ ਪਾਣੀ ਆਇਆ। ਤੇ ਉੱਪਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ।
ਆਹ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਸੋਫੇ ਦੀਆਂ ਵੀ, ਉਹਨਾਂ ਦੇ ਟਰੈਕਟਰ ਦੀਆਂ ਹੱਲਾਂ ਨੇ, ਉਹਦੀ ਵੀ ਬਰਬਾਦੀ ਹੈ। ਇੱਧਰ ਬੈੱਡ ਜਿਹੜੇ ਨੇ, ਬੈੱਡ 'ਚ ਗਾਰ ਫਸੀ ਹੈ ਅਜੇ ਵੀ। ਤੇ ਇੱਧਰ ਘਰ ਦੇ ਜਿਹੜੀ ਬੈਕ ਸਾਈਡ ਆ, ਉੱਥੇ ਅਜੇ ਵੀ ਦੇਖੋ ਤੁਸੀਂ, ਪਾਣੀ ਜਿਹੜਾ ਵਾ ਉਹ ਚਾਰ ਚੁਫੇਰੇ ਖੜਾ ਹੈ। ਤੇ ਸਭ ਤੋਂ ਜਿਹੜੀ ਜੇ ਸਮੈਲ ਆ ਰਹੀ ਹੈ ਗੰਦੇ ਪਾਣੀ ਦੀ, ਜਿਹੜੀ ਹੈ ਸਮੈਲ ਇੱਥੋਂ ਬਹੁਤ ਆ ਰਹੀ, ਬਦਬੂ ਆਈ ਜੀ। ਪਰ ਫਿਰ ਵੀ ਇਹ ਜਿਹੜਾ ਪਰਿਵਾਰ ਹੈ ਆਪਣਾ ਹੁਣ ਘਰ ਤੰਬੂ ਲਾ ਕੇ ਤੇ ਬੈਠਾ ਹੈ।